तो सबको बहुत ही अच्छा लगता है जब भी मैं कहीं बताता हूँ कि हाँ जी, मेरे नानू नानी ने इतना अच्छा मंदिर बनवाया है। तो सबको अच्छा लगता है कि हाँ जी, राम जी आ रहे हैं लुधियाना में, हूबहू वो वाले जो मोदी जी ने उधर स्थापित कराए हैं।
ਪਰਮਾਤਮਾ ਤੁਹਾਡੇ ਤੋਂ ਸੇਵਾ ਲੈ।
ਅਸੀਂ ਤਾਂ ਬਹੁਤ ਭਾਗਾਂ ਵਾਲੇ ਸਮਝਦੇ ਹਾਂ, ਅਸੀਂ ਤਾਂ ਆਪਣੇ ਆਪ ਨੂੰ, ਸਾਡੇ ਕੋਲ ਰਾਮ ਜੀ ਚੱਲ ਕੇ ਆਏ ਨੇ।
ਕਦੀ ਸੋਚਿਆ ਸੀ ਇਹ ਉਪਰਾਲਾ ਕਰਨ ਦਾ ਮੌਕਾ ਮਿਲੂਗਾ?
ਅਸੀਂ ਕਦੇ ਸੋਚਿਆ, ਸੋਚਣਾ ਤਾਂ ਇੱਕ ਪਾਸੇ, ਸਾਡੇ ਤਾਂ ਫੈਮਿਲੀ ਦੇ ਵਿੱਚ ਕਦੀ ਕੋਈ ਮੰਦਿਰ ਵੀ ਨਹੀਂ ਸੀ ਗਿਆ ਹੈਗਾ।
ਅੱਛਾ।
ਸ਼੍ਰੀ ਰਾਮ ਜੀ ਦੇ ਦਰਸ਼ਨ ਕਰਾਂਗੇ, ਇੰਨੇ ਸੋਹਣੇ ਸ਼੍ਰੀ ਰਾਮ।
ਖੁਦ ਨਹੀਂ, ਸਿਰਫ ਖੁਦ ਨਹੀਂ ਕਰੋਗੇ, ਲੁਧਿਆਣਾ ਵਾਸੀਆਂ ਨੂੰ ਵੀ ਕਰਾਓਗੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਵਿਸ਼ਵਾਸ ਹੋਣ ਦੇ ਵਿੱਚ ਹੀ ਲੱਗਦਾ ਪਿਆ ਕਿ ਇਹ ਸੱਚੀ ਹੋਣ ਜਾ ਰਿਹਾ ਹੈ, ਇਹ ਸੱਚੀ ਇਹ ਜਿਹਾ ਕੁਝ ਹੋ ਰਿਹਾ ਹੈ। ਤੇ ਮੈਂ ਬਹੁਤ ਖੁਸ਼ ਹਾਂ ਇਸ ਗੱਲੋਂ ਕਿ ਸਾਡੇ ਵੱਡੇ ਸਾਡੇ ਲਈ, ਸਾਡੇ ਛੋਟਿਆਂ ਲਈ ਇਹ ਯਾਦਾਂ ਬਣਾ ਰਹੇ ਨੇ।
ਇਹਨਾਂ ਕਿਸੇ ਨੂੰ ਚੰਗੀ ਮਾੜੀ ਕਦੇ ਕੁਛ ਨਹੀਂ ਕਿਹਾ ਹੈਗਾ। ਅਸੀਂ 91 ਚ ਇੱਥੇ ਆਏ ਸੀ, ਇਹ ਮੰਦਿਰ ਕਦੇ ਨਹੀਂ ਜਾਂਦੇ ਸੀ। ਉਦੋਂ ਬਾਅਦ ਇਹਨਾਂ ਨੂੰ ਮੰਦਿਰ ਜਾਣਾ ਸ਼ੁਰੂ ਕੀਤਾ ਸੀ, ਜੋੜਾਂ ਵਾਲੇ ਮੰਦਿਰ ਕੋਲ ਹੀ ਜਾਂਦੇ ਸੀ, ਦੁਰਗਾ ਮਾਤਾ ਮੰਦਿਰ।
ਰਾਮ ਜੀ ਨੇ ਮੈਨੂੰ ਦਰਸ਼ਨ ਦਿੱਤੇ ਹੋਣ, ਉਹ ਮੈਨੂੰ ਕਹਿ ਰਹੇ ਨੇ ਵੀ ਭਗਤਾ, ਤੂੰ ਮੇਰਾ ਮੰਦਿਰ ਬਣਾ ਤੇ ਲੋਕਾਂ ਨੂੰ, ਜਿਹੜੇ ਲੋਕ ਅਯੋਧਿਆ ਨਹੀਂ ਜਾ ਸਕਦੇ, ਉਹਨਾਂ ਦੇ ਇੱਥੇ ਦਰਸ਼ਨ ਕਰਵਾ।
ਤੇ ਉਹ ਤੋਂ ਬਾਅਦ ਇਹਨਾਂ ਫਿਰ ਅਸੀਂ ਇੱਧਰ ਸ਼ਿਫਟ ਕਰ ਗਏ, ਫਿਰ ਇਹਨਾਂ ਨੂੰ ਮੰਦਿਰ ਦਾ ਥੋੜਾ ਚਸਕਾ ਹੋਣ ਲੱਗ ਗਿਆ, ਮੇਰੇ ਨਾਲ ਜਾਣ ਲੱਗ ਗਏ। ਪਹਿਲਾਂ ਨਹੀਂ ਜਾ ਕੇ ਖੁਸ਼ ਨਹੀਂ ਸੀਗੇ ਮੰਦਿਰਾਂ 'ਚ।
ਕਦੀ ਸੋਚਿਆ ਸੀ ਇਹ ਉਪਰਾਲਾ ਕਰਨ ਦਾ ਮੌਕਾ ਮਿਲੂਗਾ?
ਅਸੀਂ ਕਦੇ ਸੋਚਿਆ, ਸੋਚਣਾ ਤਾਂ ਇੱਕ ਪਾਸੇ, ਸਾਡੇ ਤਾਂ ਫੈਮਿਲੀ ਦੇ ਵਿੱਚ ਕਦੀ ਕੋਈ ਮੰਦਿਰ ਵੀ ਨਹੀਂ ਸੀ ਗਿਆ ਹੈਗਾ।
ਅੱਛਾ।
ਹਾਂ, ਅਸੀਂ ਅਹਿਮਦਗੜ੍ਹ ਰਹਿੰਦੇ ਸੀਗੇ, ਉੱਥੇ ਕੋਈ ਸਾਡੇ ਮੰਦਿਰ ਨਹੀਂ ਸੀ ਗਿਆ ਕਦੀ ਵੀ ਕੋਈ ਘਰ ਦੇ ਵਿੱਚੋਂ।
ਅੱਛਾ।
ਜਦੋਂ ਮੈਨੂੰ ਰਾਮ ਜੀ ਨੇ ਕਿਹਾ ਵੀ ਤੂੰ ਭਗਤਾ ਮੇਰਾ ਮੰਦਿਰ ਬਣਾ, ਮੇਰੇ ਮਨ ਦੇ ਵਿੱਚ ਉਦੋਂ ਹੀ ਆਇਆ ਵੀ ਮੰਦਿਰ ਬਣਾਉਣਾ ਤਾਂ ਤੂੰ ਰਾਮ ਜੀ ਦਾ ਬਣਾਏਂਗਾ, ਤੇ ਜਿਹੜਾ ਮੋਦੀ ਜੀ ਨੇ ਬਣਾਇਆ ਵਾ ਤੂੰ ਉਹੀ ਬਣਾ।
ਅੱਛਾ ਜੀ।
ਜਿਹੜੇ ਲੋਕ ਉੱਥੇ ਨਹੀਂ ਜਾ ਸਕਦੇ ਦਰਸ਼ਨ ਕਰਨ ਅਯੋਧਿਆ ਦੇ ਵਿੱਚ, ਉਹ ਇੱਥੇ ਤੇਰੇ ਕੋਲ ਆਣਗੇ, ਇੱਥੇ ਰਾਮ ਜੀ ਦੇ ਦਰਸ਼ਨ ਕਰਨਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਕਿਹਾ ਜਾਂਦਾ ਜਦੋਂ ਅਯੋਧਿਆ ਰਾਮ ਮੰਦਿਰ ਬਣਿਆ ਸੀ ਤੇ ਕਾਫੀ ਲੋਕਾਂ ਦੀ ਆਸਥਾ ਤਾਂ ਜਿਹੜੀ ਜੁੜੀ ਹੋਈ ਸੀ, ਪਰ ਕਈ ਲੋਕ ਇਦਾਂ ਦੇ ਰਹਿ ਗਏ ਸੀ ਜਿਹੜੇ ਉੱਥੇ ਜਾ ਕੇ ਦਰਸ਼ਨ ਨਹੀਂ ਕਰ ਪਾਏ। ਸੋ ਕੁਝ ਲੋਕ ਜਿਹੜੇ ਵਿਚਾਰੇ ਪ੍ਰਭੂ ਸ਼੍ਰੀ ਰਾਮ ਦੇ ਦਰਸ਼ਨਾਂ ਤੋਂ ਵਾਂਝੇ ਰਹਿ ਗਏ, ਅਜਿਹੇ ਲੋਕਾਂ ਦੇ ਲਈ ਇੱਕ ਲੁਧਿਆਣਾ ਦੇ ਇੱਕ ਬੜੇ ਹੀ ਪਿਆਰੇ ਪਰਿਵਾਰ ਨੇ ਇੱਕ ਉਪਰਾਲਾ ਕੀਤਾ ਹੈ। ਹੂਬਹੂ ਰਾਮ ਲੱਲਾ ਦੇ ਦਰਬਾਰ ਵਰਗੀ ਇੱਥੇ ਬਿਲਕੁਲ ਦਰਬਾਰ ਬਣੇਗਾ ਔਰ ਇੱਥੇ ਬਿਲਕੁਲ ਕਿਵੇਂ ਮੰਦਿਰ ਬਣ ਰਿਹਾ, ਕਿਵੇਂ ਇਹਦੀ ਪ੍ਰਾਣ ਪ੍ਰਤਿਸ਼ਠਾ ਆਉਣ ਵਾਲੇ ਸਮੇਂ ਦੇ ਵਿੱਚ ਹੋਏਗੀ। ਸੋ ਗੱਲਬਾਤ ਕਰਦੇ ਹਾਂ ਇੱਥੇ ਜਿਹੜਾ ਬੜਾ ਹੀ ਪਿਆਰਾ ਜਿਹਾ ਪਰਿਵਾਰ ਹੈ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਜਦੋਂ ਕੋਈ ਵੀ ਮੰਦਿਰ ਜਾਂ ਗੁਰਦੁਆਰਾ ਬਣਦਾ, ਪੂਰੀ ਸੰਸਥਾਵਾਂ ਬਣਾਉਂਦੀਆਂ, ਪਰ ਇਹ ਇੱਕ ਇਕਲੌਤਾ ਪਰਿਵਾਰ ਹੈ ਜੋ ਆਪਣੇ ਦਮ ਤੇ ਸਾਰਾ ਕਰ ਰਿਹਾ। ਗੱਲਬਾਤ ਕਰਦੇ ਹਾਂ, ਆਜੋ। ਸੋ ਇਸ ਵੇਲੇ ਮੇਰੇ ਨਾਲ ਰਜਿੰਦਰਪਾਲ ਸਿੰਘ ਜੀ ਮੌਜੂਦ ਨੇ ਤੇ ਉਹਨਾਂ ਦੇ ਨਾਲ ਉਹਨਾਂ ਦੀ ਵਾਈਫ ਔਰ ਉਹਨਾਂ ਦੀ ਫੈਮਿਲੀ ਮੌਜੂਦ ਹੈ। ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਉਪਰਾਲਾ ਕਿਵੇਂ ਸ਼ੁਰੂ ਕੀਤਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਸੋਚਿਆ ਤੁਸੀਂ ਰਾਮ ਮੰਦਿਰ ਬਣਾਉਣ ਦਾ, ਕਿੱਦਾਂ ਦਿਮਾਗ 'ਚ ਆਇਆ?
ਮੈਡਮ ਜੀ, ਇਹ ਤਾਂ ਜਗ੍ਹਾ ਪਹਿਲਾਂ ਪੁਰਾਣੀ ਸਾਡੇ ਕੋਲ ਹੈਗੀ ਆ, ਇਹਨੂੰ ਹੋ ਗਏ 20 ਸਾਲ ਦੇ ਲਗਭਗ ਜਗ੍ਹਾ ਨੂੰ ਹੋ ਗਏ ਆ।
ਅੱਛਾ ਜੀ।
ਤੇ ਇੱਥੇ ਕੰਮ ਵਗੈਰਾ ਕਰਦੇ ਸੀਗੇ, ਕਈ ਵਾਰੀ ਕਰਿਆ ਵੀ ਹੈ, ਲੇਕਿਨ ਕੰਮ ਸਾਡੇ ਤੋਂ ਨਹੀਂ ਹੋਇਆ ਹੈਗਾ।
ਅੱਛਾ।
ਤੇ ਇਹ ਤਾਂ ਹੁਣ ਕਿਤੇ ਬਸ ਆਹ ਰਾਮ ਦੀ ਕਿਰਪਾ ਹੋਈ ਹੈ। ਤੁਸੀਂ ਸਮਝ ਲਓ ਵੀ ਸਾਨੂੰ ਮੇਰਾ ਖਿਆਲ ਆ ਵੀ 6 ਕੁ ਮਹੀਨੇ ਹੋ ਗਏ।
ਅੱਛਾ।
ਤੁਸੀਂ ਇਹੀ ਸਮਝ ਲਓ ਵੀ ਜਿਵੇਂ ਰਾਮ ਜੀ ਨੇ ਮੈਨੂੰ ਦਰਸ਼ਨ ਦਿੱਤੇ ਹੋਣ, ਉਹ ਮੈਨੂੰ ਕਹਿ ਰਹੇ ਨੇ ਵੀ ਭਗਤਾ, ਤੂੰ ਮੇਰਾ ਮੰਦਿਰ ਬਣਾ ਤੇ ਲੋਕਾਂ ਨੂੰ, ਜਿਹੜੇ ਲੋਕ ਅਯੋਧਿਆ ਨਹੀਂ ਜਾ ਸਕਦੇ, ਉਹਨਾਂ ਦੇ ਇੱਥੇ ਦਰਸ਼ਨ ਕਰਵਾ। ਇਹ ਗੱਲ ਸੋਚ ਕੇ ਫਿਰ ਮੈਂ ਇੱਥੇ ਮੰਦਿਰ।
ਜਦੋਂ ਤੁਸੀਂ ਇੱਥੇ, ਤੁਸੀਂ ਦੱਸ ਰਹੇ ਹੋ ਕਿ ਤੁਹਾਡੀ ਇੱਥੇ ਪ੍ਰਾਪਰਟੀ ਸੀ, ਤੁਸੀਂ ਕੋਈ ਹੋਰ ਕੰਮ ਵੀ ਸ਼ੁਰੂ ਕੀਤਾ ਜਿਹੜਾ ਨਹੀਂ ਸਿਰੇ ਚੜ੍ਹਿਆ ਸੀ?
ਹੋਰ ਤਾਂ ਮੈਂ ਕਰਿਆ ਸੀਗਾ, ਇੱਟਾਂ ਸੀਮੈਂਟ ਵਗੈਰਾ ਦਾ ਕਰਿਆ ਸੀਗਾ, ਉਹ ਨਹੀਂ ਸਿਰੇ ਚੜ੍ਹਿਆ।
ਅੱਛਾ।
ਬਸ ਇਹ ਰਾਮ ਦੀ ਕਿਰਪਾ ਹੀ ਸੀਗੀ। ਕਾਫੀ ਵੱਡਾ ਪਿੱਪਲ ਸੀਗਾ ਇਹ ਪਹਿਲਾਂ। ਅਸੀਂ ਫਿਰ ਪਿੱਪਲ ਦੀ ਪੂਜਾ ਪਾਜਾ ਕਰਾ ਕੇ ਪਿੱਪਲ ਨੂੰ ਇੱਥੋਂ ਹਟਵਾਇਆ।
ਅੱਛਾ।
ਤੇ ਫਿਰ ਉਸ ਤੋਂ ਬਾਅਦ ਸਾਨੂੰ ਰਾਮ ਜੀ ਨੇ ਦਰਸ਼ਨ ਦਿੱਤੇ ਆ ਤੇ ਫਿਰ ਅਸੀਂ ਉਹਨਾਂ ਦਾ ਮੰਦਿਰ ਬਣਾਇਆ।
ਅੱਛਾ। ਤੇ ਕਿੰਨੇ ਭਾਗਾਂ ਵਾਲੇ ਸਮਝਦੇ ਹੋ ਆਪਣੇ ਆਪ ਨੂੰ ਕਿ ਪਰਮਾਤਮਾ ਤੁਹਾਡੇ ਤੋਂ ਸੇਵਾ ਲੈ
ਅਸੀਂ ਤਾਂ ਬਹੁਤ ਭਾਗਾਂ ਵਾਲੇ ਸਮਝਦੇ ਹਾਂ। ਅਸੀਂ ਤਾਂ ਆਪਣੇ ਆਪ ਨੂੰ, ਸਾਡੇ ਕੋਲ ਰਾਮ ਜੀ ਚੱਲ ਕੇ ਆਏ ਨੇ।
ਕਦੀ ਸੋਚਿਆ ਸੀ ਇਹ ਉਪਰਾਲਾ ਕਰਨ ਦਾ ਮੌਕਾ ਮਿਲੂਗਾ?
ਅਸੀਂ ਕਦੇ ਸੋਚਿਆ, ਸੋਚਣਾ ਤਾਂ ਇੱਕ ਪਾਸੇ, ਸਾਡੇ ਤਾਂ ਫੈਮਿਲੀ ਦੇ ਵਿੱਚ ਕਦੀ ਕੋਈ ਮੰਦਿਰ ਵੀ ਨਹੀਂ ਸੀ ਗਿਆ ਹੈਗਾ।
ਅੱਛਾ।
ਹਾਂ, ਅਸੀਂ ਅਹਿਮਦਗੜ੍ਹ ਰਹਿੰਦੇ ਸੀਗੇ, ਉੱਥੇ ਕੋਈ ਸਾਡੇ ਮੰਦਿਰ ਨਹੀਂ ਸੀ ਗਿਆ ਕਦੀ ਵੀ ਕੋਈ ਘਰ ਦੇ ਵਿੱਚੋਂ।
ਅੱਛਾ ਜੀ।
ਇਹ ਤਾਂ ਫਿਰ ਅਸੀਂ ਲੁਧਿਆਣੇ ਜਦੋਂ ਆਏ ਆ, ਉਦੋਂ ਬਾਅਦ ਸਾਨੂੰ ਮੰਦਿਰ ਦਾ ਪਿਆ ਵਾ ਤੇ ਮੰਦਿਰ 'ਚ ਜਾਣ ਲੱਗੇ ਹਾਂ ਤੇ ਫਿਰ ਆ ਹੁਣ ਆ ਕੇ ਸਾਨੂੰ ਸਮਝ ਲਓ ਵੀ ਸਾਲ ਭਰ ਪਹਿਲਾਂ ਹੀ ਹੋਇਆ ਵਾ, ਰਾਮ ਜੀ ਨੇ ਕਿਹਾ ਵਾ ਵੀ ਤੂੰ ਮੰਦਿਰ ਬਣਾ।
ਆਹ ਜਿਹੜੀ ਜਗ੍ਹਾ ਹੈ ਤੇ ਆਹ ਜਗ੍ਹਾ ਤੁਹਾਡੀ ਹੈ, ਕਿੰਨੇ ਗਜ ਜਗ੍ਹਾ ਹੈ?
ਇਹ ਜਗ੍ਹਾ 300 ਗਜ ਹੈ।
ਅੱਛਾ ਜੀ, 300 ਗਜ ਦੇ ਵਿੱਚ ਪੂਰੀ ਦੀ ਪੂਰੀ ਜਗ੍ਹਾ ਤੁਸੀਂ ਮੰਦਿਰ ਵਾਸਤੇ ਰੱਖੀ?
ਹਾਂ, ਮੰਦਿਰ ਵਾਸਤੇ ਰੱਖ ਦਿੱਤੀ ਹੈ।
ਅੱਛਾ, ਤੇ ਇਹਦੇ ਵਿੱਚ ਹੁਣ ਜਿਹੜੀ ਕਾਰੀਗਰੀ ਹੋ ਰਹੀ ਹੈ, ਕਾਰੀਗਰ ਕਿੱਥੋਂ ਆ ਰਹੇ ਹੈ?
ਕਾਰੀਗਰ ਬਿਹਾਰ ਤੋਂ ਆਏ ਨੇ।
ਅੱਛਾ।
ਹੈ ਜੀ, ਬਿਹਾਰ ਤੋਂ ਆਏ ਨੇ ਉਹ ਕਾਰੀਗਰ। ਉਹੀ ਜਿਹੜਾ ਮੰਦਿਰ ਅਯੋਧਿਆ ਬਣਿਆ ਵਾ, ਉਹੀ ਅਸੀਂ ਭਵਨ ਬਣਾਇਆ ਵਾ।
ਔਰ ਉਹੀ ਅਸੀਂ ਮੂਰਤੀ ਲਗਾਣੀ ਹੈ ਜਿਹੜੀ ਉੱਥੇ ਮੋਦੀ ਜੀ ਨੇ ਲਗਾਈ ਹੈ। ਹੈਂ ਜੀ।
ਇਹ ਹੂ ਬਹੂ ਸੇਮ ਰਾਮ ਦਰਬਾਰ ਬਣਾਉਣ ਦਾ ਮਨ ਦੇ ਵਿੱਚ ਕਿੱਦਾਂ ਆਇਆ ਕਿ ਸੇਮ ਟੂ ਸੇਮ ਬਣਾਉਣਾ ਹੈ?
ਜਦੋਂ ਮੈਨੂੰ ਰਾਮ ਜੀ ਨੇ ਕਿਹਾ ਵੀ ਤੂੰ ਭਗਤਾ ਮੇਰਾ ਮੰਦਿਰ ਬਣਾ, ਮੇਰੇ ਮਨ ਦੇ ਵਿੱਚ ਉਦੋਂ ਹੀ ਆਇਆ ਵੀ ਮੰਦਿਰ ਬਣਾਉਣਾ ਤਾਂ ਤੂੰ ਰਾਮ ਜੀ ਦਾ ਬਣਾਏਂਗਾ ਤੇ ਜਿਹੜਾ ਮੋਦੀ ਜੀ ਨੇ ਬਣਾਇਆ ਵਾ ਤੂੰ ਉਹੀ ਬਣਾ।
ਅੱਛਾ ਜੀ।
ਜਿਹੜੇ ਲੋਕ ਉੱਥੇ ਨਹੀਂ ਜਾ ਸਕਦੇ ਦਰਸ਼ਨ ਕਰਨ ਅਯੋਧਿਆ ਦੇ ਵਿੱਚ, ਉਹ ਇੱਥੇ ਤੇਰੇ ਕੋਲ ਆਣਗੇ, ਇੱਥੇ ਰਾਮ ਜੀ ਦੇ ਦਰਸ਼ਨ ਕਰਨਗੇ। ਦਾ ਮਨ ਸੀਗਾ ਜਾਣ ਦਾ, ਉਹ ਅਸੀਂ ਜਾ ਹੀ ਨਹੀਂ ਸਕੇ ਹੈਗੇ।
ਲੱਗਦਾ ਇਹਨਾਂ ਨੇ ਜ਼ਿਆਦਾ ਦਿਲ ਨਾਲ ਰਾਮ ਜੀ ਨੂੰ ਯਾਦ ਕਰ ਲਿਆ, ਘਰ ਹੀ ਆ ਗਏ।
ਹਾਂ, ਘਰ ਹੀ ਆ ਗਏ ਸਾਡੇ ਰਾਮ ਜੀ ਤਾਂ।
ਬਹੁਤ ਭਾਗਾਂ ਵਾਲੇ ਹੋ ਸਰ। ਮੈਮ, ਤੁਸੀਂ ਕਿਵੇਂ ਦੇਖਦੇ ਹੋ ਸਭ ਨੂੰ?
ਅਸੀਂ ਸਰ ਬਹੁਤ ਸਾਡੇ ਅੱਛੇ ਨੇ, ਇਹਨਾਂ ਨੇ ਬਹੁਤ ਧਾਰਮਿਕ ਕੰਮ ਕੀਤੇ ਨੇ ਹਾਲ ਤੱਕ। ਇਹਨਾਂ ਨੇ ਆਪਣੇ, ਇਹਨਾਂ ਕਿਸੇ ਨੂੰ ਚੰਗੀ ਮਾੜੀ ਕਦੇ ਹੀ ਕੁਛ ਨਹੀਂ ਕਿਹਾ ਹੈਗਾ। ਅਸੀਂ 91 'ਚ ਇੱਥੇ ਆਏ ਸੀ, ਇਹ ਮੰਦਿਰ ਕਦੇ ਨਹੀਂ ਜਾਂਦੇ ਸੀ। ਉਦੋਂ ਬਾਅਦ ਇਹਨਾਂ ਨੂੰ ਮੰਦਿਰ ਜਾਣਾ ਸ਼ੁਰੂ ਕੀਤਾ ਸੀ, ਜਗਰਾਉਂ ਵਾਲੇ ਮੰਦਿਰ ਕੋਲ ਹੀ ਜਾਂਦੇ ਸੀ, ਦੁਰਗਾ ਮਾਤਾ ਮੰਦਿਰ, ਦੁਰਗਾ ਮਾਤਾ ਮੰਦਿਰ ਜਗਰਾਉਂ ਵਾਲੇ ਪੁਲ ਤੇ ਕੋਲੇ। ਤੇ ਉਹ ਤੋਂ ਬਾਅਦ ਇਹਨਾਂ ਫਿਰ ਅਸੀਂ ਇੱਧਰ ਸ਼ਿਫਟ ਕਰ ਗਏ। ਫਿਰ ਇਹਨਾਂ ਨੂੰ ਮੰਦਿਰ ਦਾ ਥੋੜਾ ਚਸਕਾ ਹੋਣ ਲੱਗ ਗਿਆ, ਮੇਰੇ ਨਾਲ ਜਾਣ ਲੱਗ ਗਏ। ਪਹਿਲਾਂ ਨਹੀਂ ਜਾ ਕੇ ਖੁਸ਼ ਨਹੀਂ ਸੀਗੇ ਮੰਦਿਰਾਂ 'ਚ। ਉਹ ਤੋਂ ਬਾਅਦ ਹੀ ਇੱਥੇ ਆ ਕੇ ਸਾਨੂੰ ਮੰਦਿਰਾਂ ਦਾ ਚਸਕਾ ਬਹੁਤ ਪਿਆ। ਅਸੀਂ ਹੁਣ ਮੰਦਿਰਾਂ 'ਚ ਜਾਂਦੇ ਹਾਂ, ਸਾਰੇ ਮੱਥਾ ਟੇਕਦੇ ਹਾਂ, ਸਾਰਾ ਕੁਛ ਇਹਨਾਂ ਗਊਸ਼ਾਲਾ ਵੀ ਜਾਂਦੇ ਹਾਂ, ਗੋਧਾਮ ਵੀ ਜਾਂਦੇ ਹਾਂ, ਸਾਰੇ ਜਾਂਦੇ ਹਾਂ।
ਅਕਸਰ ਅਸੀਂ ਦੇਖਦੇ ਹਾਂ ਕਿ ਮੰਦਿਰ ਦੀਆਂ ਕਮੇਟੀਆਂ ਬਣੀਆਂ ਹੁੰਦੀਆਂ, ਗੁਰਦੁਆਰਿਆਂ ਦੀਆਂ ਕਮੇਟੀਆਂ ਬਣੀਆਂ ਹੁੰਦੀਆਂ, ਪਰ ਤੁਸੀਂ ਇੰਡੀਵਿਜੂਅਲ ਇੱਕ ਫੈਮਿਲੀ ਬਣਾ ਰਹੇ ਹੋ ਤੇ ਕਿੱਦਾਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦੇ ਹੋ?
ਅਸੀਂ ਭਾਗਾਂ ਵਾਲੇ, ਸਾਡੇ ਬੱਚੇ ਨਾਲ ਦੋਨੇ ਖੜੇ ਨੇ, ਦੋਨੇ ਬੇਟੇ ਮੇਰੇ ਨਾਲ ਨੇ। ਉਹ ਕਹਿੰਦੇ ਮੰਮੀ ਆਪਾਂ ਮੰਦਿਰ ਬਣਾਵਾਂਗੇ। ਅਸੀਂ ਕਿਸੇ ਨੂੰ ਨਹੀਂ ਕਿਹਾ, ਕਿਸੇ ਕੁਛ ਨਹੀਂ ਕਿਹਾ ਵੀ ਨਾ, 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 ਇੱਕ ਪੈਸਾ ਨਹੀਂ ਨਿੱਕਾ ਵੀ ਕਿਸੇ ਤੋਂ ਲਿੱਤਾ ਹੈਗਾ।
ਕੋਈ ਡੋਨੇਸ਼ਨ ਵਗੈਰਾ ਕਿਸੇ ਤੋਂ ਨਹੀਂ ਲਈ?
ਜੋ ਆਪਣੀ ਸ਼ਰਧਾ ਨਾਲ, ਜੋ ਬਾਅਦ ਚ ਕਿਸੇ ਨੇ ਕਰਨਾ ਕਰੇ, ਅਸੀਂ ਹਾਲ ਤੱਕ ਕੋਈ ਕਿਸੇ ਤੋਂ ਨਿੱਕਾ ਪੈਸਾ ਨਹੀਂ ਲਿੱਤਾ ਜੀ। ਅਸੀਂ ਆਪਣੀ ਤੇ ਕਿ ਇਹਨਾਂ ਨੇ ਕੀਤਾ, ਪਰਮਾਤਮਾ ਦੇ ਆਪਣੇ ਆਪ ਕਰ ਰਹੇ ਨੇ, ਸਾਨੂੰ ਤਾਂ ਪਤਾ ਵੀ ਨਹੀਂ ਲੱਗਦਾ ਕਿਵੇਂ ਹੋ ਰਿਹਾ।
ਰਾਮ ਜੀ ਆਪੇ ਹੀ ਕਰੀ ਜਾ ਰਹੇ ਆ।
ਅਸੀਂ ਕੁਛ ਸੋਚਦੇ ਕੁਛ ਆਂ ਤੇ ਕੁਛ ਤੇ ਕੁਛ ਬਣੀ ਜਾਂਦਾ ਹੈਗਾ। ਸਾਨੂੰ ਕਾਰੀਗਰ ਨਹੀਂ ਮਿਲਦੇ ਸੀ, ਮੈਂ ਉਦਾਸ ਹੋ ਜਾਂਦੀ ਸੀ, ਮਹਾਂਵੀਰ ਦੇ ਮੰਦਿਰ ਜਾ ਕੇ ਉਦਾਸ ਹੁੰਦੀ। ਮੈਨੂੰ ਉਹਦੇ ਨਾਲ ਦੇ ਕਾਰੀਗਰ ਮਿਲ ਗਏ। ਸਾਰਾ ਮੇਰਾ ਕੰਮ ਉਹਨਾਂ ਨੇ, ਰਾਮ ਜੀ ਨੇ ਕਰਾਇਆ। ਜਿੰਨਾ ਵੀ ਮੈਂ ਸੋਚਦੀ ਹਾਂ, ਮੇਰਾ ਕੰਮ ਉਹੀਓ ਕਰ ਰਹੇ ਨੇ, ਉਹੀ ਕਰਾਉਣਗੇ ਅੱਗੇ।
ਤੁਹਾਡੇ ਭਾਵ ਲੱਗਦਾ ਬਹੁਤ ਪਿਓਰ ਸੀ, ਤਾਂ ਹੀ ਰਾਮ ਜੀ ਤੱਕ ਪਹੁੰਚ ਗਈ ਤੁਹਾਡੀ ਗੱਲ।
ਬਸ ਭਗਵਾਨ ਨੇ ਸੁਣਦੇ ਨੇ, ਸਭ ਦੀ ਸੁਣਦੇ ਨੇ। ਐਸੀ ਨਹੀਂ ਵੀ ਦੁਨੀਆ ਤੇ ਭਗਵਾਨ ਨਹੀਂ ਹੈਗੇ, ਹੈਗੇ ਨੇ। ਤੁਸੀਂ ਇੱਕ ਵਾਰੀ ਮੰਨ ਕੇ ਦੇਖੋਗੇ ਨਾ, ਭਗਵਾਨ ਦਰਸ਼ਨ ਦਿੰਦੇ ਨੇ ਆਪਣੇ ਆਪ ਆ ਕੇ।
ਸੋ, ਹੁਣ ਖੁਸ਼ ਹੋ ਤੁਸੀਂ ਬਹੁਤ?
ਅਸੀਂ ਬਹੁਤ ਖੁਸ਼ ਹਾਂ ਜੀ, ਇੰਨਾ ਖੁਸ਼ ਹਾਂ। ਸਾਡੇ ਹਸਬੈਂਡ ਇੰਨਾ ਕੰਮ ਕਰ ਰਹੇ ਨੇ, ਮੈਂ ਕਹਿੰਦੀ ਧੰਨ ਹੈ। ਮੈਂ ਨਿੱਕਾ ਪੈਸਾ ਨਹੀਂ ਖਰਚ ਸਕਦੀ, ਇਹਨਾਂ ਨੇ ਕਿੰਨਾ ਖਰਚ ਕੀਤਾ ਮੈਨੂੰ ਨਹੀਂ ਪਤਾ, ਪਰਮਾਤਮਾ ਨੇ ਕਰਾਇਆ ਜੋ ਕਰਾਇਆ।
ਠੀਕ। ਸੋ ਇਹਨਾਂ ਦੀ ਬੇਟੀ ਵੀ ਨਾਲ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕਿੱਦਾਂ ਦਾ ਮਹਿਸੂਸ ਹੋ ਰਿਹਾ, ਤੁਹਾਡੀ ਫੈਮਿਲੀ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ?
ਬਿਲਕੁਲ ਜੀ ਬਿਲਕੁਲ, ਮੇਰੇ ਲਈ ਤਾਂ ਬਹੁਤ ਸੁਭਾਗੇ ਦੀ ਗੱਲ ਹੈਗੀ ਹੈ ਕਿ ਮੇਰੇ ਮੰਮੀ ਪਾਪਾ ਇਸ ਇੰਨੇ ਵੱਡੇ ਕੰਮ ਨੂੰ ਅੰਜਾਮ ਦੇ ਰਹੇ ਨੇ। ਅਸੀਂ ਤਾਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਕਿ ਅਸੀਂ ਇਸ ਚੀਜ਼ ਲਈ ਸਕਸ਼ਮ ਹੋਵਾਂਗੇ, ਪਰ ਇਹ ਸਭ ਰਾਮ ਜੀ ਦੀ ਬਲੈਸਿੰਗਸ ਹੈ, ਉਹਨਾਂ ਦਾ ਆਸ਼ੀਰਵਾਦ ਹੈ, ਜਿਹਦੇ ਕਰਕੇ ਅੱਜ ਅਸੀਂ ਇਸ ਮੰਦਿਰ ਦੀ ਸੇਵਾ ਵਿੱਚ ਹਾਜ਼ਰ ਹੋਏ ਹਾਂ।
ਮੈਂ ਤਾਂ ਕਹਿੰਦੀ ਹਾਂ ਅਸੀਂ ਹੱਥ ਜਿੰਨਾ ਵੀ ਸ਼ੁਕਰੀਆ ਕਰੀਏ, ਜਿਹੜੇ ਸਾਡੇ ਬੜੇ ਬਜ਼ੁਰਗ ਸਾਡੇ ਨਾਲ ਖੜ੍ਹੇ ਨੇ, ਉਹਨਾਂ ਦੇ ਜਿੰਨੇ ਆਸ਼ੀਰਵਾਦ ਸਾਨੂੰ ਲੱਗ ਰਹੇ ਨੇ, ਅੱਜ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਅਸੀਂ ਕੁਛ ਕਰ ਪਾ ਰਹੇ ਹਾਂ, ਅਦਰਵਾਈਜ਼ ਕੁਛ ਨਹੀਂ ਅਸੀਂ ਹੈਗੇ।
ਲੱਗਦਾ ਕੋਈ ਚੰਗੇ ਭਾਗ ਪੁਰਾਣੇ ਪਏ ਹੋਣੇ ਆ, ਤਾਂ ਹੀ ਸ਼ਾਇਦ ਪਰਮਾਤਮਾ ਸੇਵਾ ਲੈ ਰਿਹਾ।
ਬਿਲਕੁਲ ਜੀ ਬਿਲਕੁਲ। ਮੈਂ ਤਾਂ ਕਹਿੰਦੀ ਹਾਂ ਇਹ ਮੌਕਾ ਸਭ ਨੂੰ ਮਿਲੇ, ਬਾਰ-ਬਾਰ ਮਿਲੇ। ਅੱਜ ਅਗਰ ਇਹ ਲੁਧਿਆਣਾ ਵਾਸੀਆਂ ਲਈ ਸਭ ਤੋਂ ਵਧੀਆ ਮੌਕਾ ਹੈ ਇੱਥੇ ਆ ਕੇ ਰਾਮ ਲਲਾ ਜੀ ਦੇ ਦਰਸ਼ਨ ਕਰਨ, ਆਪਣੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਨ, ਜਿਨ੍ਹਾਂ ਜਿਨ੍ਹਾਂ ਦੀਆਂ ਜੋ ਜੋ ਮਨ ਦੀ ਇੱਛਾ ਹੈਗੀ ਹੈ, ਸਭ ਮਨੋਕਾਮਨਾ ਰਾਮ ਜੀ ਆਪਣੇ ਆਸ਼ੀਰਵਾਦ ਨਾਲ ਪੂਰੀਆਂ ਕਰਨ ਉਹਨਾਂ ਦੀਆਂ।
ਤੇ ਕਿੱਦਾਂ ਲੱਗਦਾ ਕਿ ਜਦੋਂ ਇਹ ਤੁਸੀਂ ਕਹਿੰਦੇ ਹੋ ਇੱਕ ਫੈਮਿਲੀ ਦੇ ਤੌਰ ਤੇ, ਜਿਵੇਂ ਤੁਹਾਡੀ ਫੈਮਿਲੀ ਮੰਮਾ ਪਾਪਾ ਤੁਹਾਡੇ ਸਾਰੇ ਕਰ ਰਹੇ ਹੈ, ਕਾਰਜ ਕਰ ਰਹੇ ਹੈ, ਤੁਹਾਨੂੰ ਵੀ ਵਿੱਚ ਸੇਵਾ ਪਾਉਣ ਦਾ ਮੌਕਾ ਮਿਲ ਰਿਹਾ, ਤੁਹਾਡੀ ਫੈਮਿਲੀ ਨੂੰ ਵੀ ਮੌਕਾ ਮਿਲ ਰਿਹਾ, ਤੇ ਜਿਵੇਂ ਲੱਗਦਾ ਨਾ ਕਿ ਲੋਕ ਸੇਵਾ ਮੰਗਦੇ ਹੁੰਦੇ ਆ, ਪਰ ਪਰਮਾਤਮਾ ਕਿਸੇ ਨਾ ਕਿਸੇ ਨੂੰ ਆਪ ਚੁਣਦਾ, ਲੱਗਦਾ?
ਬਿਲਕੁਲ ਬਿਲਕੁਲ। ਪਹਿਲਾਂ ਨਹੀਂ ਵਿਸ਼ਵਾਸ ਹੁੰਦਾ ਸੀ ਇਹਨਾਂ ਚੀਜ਼ਾਂ 'ਤੇ, ਪਰ ਹੁਣ ਜਦੋਂ ਆਪਣੇ ਨਾਲ ਹੁੰਦਾ ਹੈ ਤਾਂ ਉਹ ਚੀਜ਼ਾਂ ਨੂੰ ਵਿਸ਼ਵਾਸ ਮਨ ਕਰਦਾ ਹੈ ਕਿ ਹਾਂ, ਇਹ ਵੀ ਹੋ ਸਕਦਾ ਹੈਗਾ ਕਿ ਭਗਵਾਨ ਖੁਦ ਆ ਕੇ ਇਹ ਚੀਜ਼ਾਂ ਕਹਿਣ ਕਿ ਹਾਂ ਵੀ ਪੁੱਤ ਮੇਰੇ ਲਈ ਇਹ ਕੰਮ ਕਰਕੇ ਦੇ ਮੇਰਾ ਹੈ, ਤਾਂ ਇਸ ਤੋਂ ਵੱਡੀ ਹੋਰ ਕੀ ਚੀਜ਼ ਹੋ ਸਕਦੀ ਹੈ? ਅੱਜ ਮੇਰੇ ਮੰਮੀ ਪਾਪਾ ਦੋਨੋਂ ਇੱਕ ਦੂਜੇ ਨਾਲ ਰਲ ਮਿਲ ਕੇ, ਇੱਕ ਦੂਜੇ ਦਾ ਸਾਥ ਦੇ ਕੇ ਐਡਾ ਵੱਡਾ ਇੰਨਾ ਸੋਹਣਾ ਕੰਮ ਕਰਦੇ ਹੈ ਕਿ ਸਾਨੂੰ ਤਾਂ ਵਿਸ਼ਵਾਸ ਹੀ ਨਹੀਂ ਹੋ ਰਿਹਾ ਹਾਲੇ ਤੱਕ ਕਿ ਅਸੀਂ ਇਸ ਸਨਮਾਨ, ਇਸ ਜਗ੍ਹਾ ਵਿੱਚ ਆਪਣੇ ਸ਼੍ਰੀ ਰਾਮ ਜੀ ਦੇ ਦਰਸ਼ਨ ਕਰਾਂਗੇ, ਇੰਨੇ ਸੋਹਣੇ ਸ਼੍ਰੀ ਰਾਮ
ਖੁਦ ਨਹੀਂ, ਸਿਰਫ ਖੁਦ ਨਹੀਂ ਕਰੋਗੇ, ਲੁਧਿਆਣਾ ਵਾਸੀਆਂ ਨੂੰ ਵੀ ਕਰਾਓਗੇ।
ਬਿਲਕੁਲ ਜੀ ਬਿਲਕੁਲ ਬਿਲਕੁਲ। ਵਿਸ਼ਵਾਸ ਹੋਣ ਦੇ ਵਿੱਚ ਹੀ ਲੱਗਦਾ ਪਿਆ ਕਿ ਇਹ ਸੱਚੀ ਹੋਣ ਜਾ ਰਿਹਾ, ਇਹ ਸੱਚੀ ਇਹ ਜਿਹਾ ਕੁਝ ਹੋ ਰਿਹਾ ਹੈ। ਤੇ ਮੈਂ ਬਹੁਤ ਖੁਸ਼ ਹਾਂ ਇਸ ਗੱਲੋਂ ਕਿ ਸਾਡੇ ਵੱਡੇ ਸਾਡੇ ਲਈ, ਸਾਡੇ ਛੋਟਿਆਂ ਲਈ ਇਹ ਯਾਦਾਂ ਬਣਾ ਰਹੇ ਨੇ।
ਬਹੁਤ ਅੱਛੀ ਗੱਲ ਹੈ। ਤੁਸੀਂ ਕਿਵੇਂ ਦੇਖਦੇ ਹੋ ਇਹ ਸਾਰੇ ਉਪਰਾਲੇ ਨੂੰ?
ये बहुत ही अच्छा निर्णय है मेरे नानू नानी की तरफ से और ये बहुत ही अच्छा कार्य है उनकी तरफ से कि उन्होंने इतना अच्छा मंदिर बनवाया, इतना सुंदर मंदिर और खुद की मेहनत से सारा काम करवाया और बहुत ही अच्छे से करवाया।
ਪ੍ਰਾਊਡ ਫੀਲ ਹੁੰਦਾ ਹੈ?
बहुत बहुत।
ਮਤਲਬ ਆਪਣੇ ਫਰੈਂਡਸ ਦੇ ਫਰੈਂਡ ਸਰਕਲ 'ਚ ਦੱਸਦੇ ਹੋ?
जी, मैंने बताया था अपने फ्रेंड सर्कल में, तो वो काफ़ी कह रहे थे कि हाँ, जब बनेगा हमें भी बुलाइयो, हमें भी बुलाइयो। मैंने कहा ज़रूर ज़रूर, सबके लिए बन रहा है, सब आए हैं, सब अपने दर्शन लें, राम जी से दर्शन लें। तो सबको बहुत ही अच्छा लगता है जब भी मैं कहीं बताता हूँ कि हाँ जी, मेरे नानू नानी ने इतना अच्छा मंदिर बनवाया है, तो सबको अच्छा लगता है कि हाँ जी, राम जी आ रहे हैं लुधियाना में, हूबहू वो वाले जो मोदी जी ने उधर स्थापित कराए हैं। तो बहुत अच्छा लगता है सबको कि यहाँ पे भी अब सबको दर्शन मिल सकेंगे राम जी के, जो वहाँ पे नहीं जा पा रहे थे। तो काफ़ी अच्छी चीज़ है नानू नानी की तरफ से।
ਸਰ, ਦਿਖਾਓਗੇ ਕੀ ਕੀ ਬਣਿਆ ਹੁਣ ਤੱਕ ਇਸ ਮੰਦਿਰ ਦੇ ਵਿੱਚ?
ਬਣਿਆ ਵਾ ਇੱਥੇ ਰਾਮ ਜੀ ਦੀ ਮੂਰਤੀ ਸਥਾਪਨਾ ਹੋ ਗਈ ਤੇ ਉਸ ਭਵਨ ਦੇ ਅੱਗੇ ਹਨੂਮਾਨ ਜੀ ਦੀ ਫੋਟੋ ਲੱਗੀ ਹੈ ਤੇ ਗਰੁੜ ਜੀ ਦੀ ਫੋਟੋ ਲੱਗੀ ਹੈ।
ਜੀ, ਤੇ ਇੱਥੇ ਮੂਰਤੀ ਜਿਹੜੀ ਰਾਮ ਜੀ ਦੀ ਸਥਾਪਿਤ ਹੋਏਗੀ, ਪੂਰੇ ਵਿਧੀ ਵਿਧਾਨ ਨਾਲ ਹੋਏਗੀ?
ਪੂਰੇ ਵਿਧੀ ਵਿਧਾਨ ਦੇ ਨਾਲ ਹੋਏਗੀ। ਇਹਦੇ ਵਿੱਚ 4-5 ਦਿਨ ਪਾਠ ਪੂਜਾ ਹੋਊਗੀ।
ਅੱਛਾ ਜੀ।
ਜਿਵੇਂ ਕਿ ਦੱਸਦੇ ਆ ਪੰਡਿਤ ਜੀ ਬਈ ਕਣਕ ਦੇ ਵਿੱਚ ਰੱਖਣੀ ਪੈਂਦੀ ਆ ਤੇ ਬਾਕੀ ਫੁੱਲਾਂ ਦੇ ਵਿੱਚ ਰੱਖਾਂਗੇ, ਫਲ ਦੇ ਵਿੱਚ ਰੱਖਾਂਗੇ। ਉਹ 5 ਦਿਨ ਆਪਦਾ ਵਿਧੀ ਵਿਧਾਨ ਨਾਲ ਸਾਰਾ ਕਰਕੇ ਫਿਰ ਇਹ ਸਥਾਪਨਾ ਕੀਤੀ ਜਾਊਗੀ ਮੂਰਤੀ ਦੀ।
ਤੇ ਇੱਥੇ ਜਿਹੜੀ ਮੂਰਤੀ ਹੈ, ਕਿੰਨੇ ਫੁੱਟ ਉੱਚੀ ਹੋਊਗੀ?
ਇਹ 4.25 ਫੁੱਟ ਉੱਚੀ ਹੋਊਗੀ ਮੂਰਤੀ।
ਅੱਛਾ ਜੀ।
4.25 ਫੁੱਟ ਹੈਗੀ ਆ ਇਹ ਪੂਰੀ। ਅਸੀਂ ਜਿਹੜੀ ਉੱਥੇ ਅਯੋਧਿਆ ਲੱਗੀ ਹੈ, 4.25 ਫੁੱਟ ਦੀ ਲੱਗੀ ਆ, ਉਹ ਦੇਖ ਕੇ ਉਸੇ ਤਰੀਕੇ ਨਾਲ।
ਸੇਮ ਹਾਈਟ ਵੀ ਤੁਸੀਂ ਸੇਮ ਹੀ ਰਖਵਾਈ ਹੈ?
ਹਾਂ, ਹਾਈਟ ਵੀ ਅਸੀਂ ਸੇਮ ਹੀ ਬਣਾਈ ਹੈ। ਹਾਈਟ ਅਸੀਂ ਜਿਹੜੀ ਭਵਨ ਦੀ ਆ, ਉਹ ਵੀ ਅਸੀਂ ਉਹੀ ਦੇਖ ਕੇ ਬਣਾਈ ਹੈ ਸਾਰੀ।
ਮਤਲਬ ਰਾਮ ਲੱਲਾ ਦਰਬਾਰ ਤੁਸੀਂ ਪੂਰਾ ਇੱਥੇ ਲੈ ਕੇ ਆਏ?
ਪੂਰਾ ਉੱਥੇ ਇੱਥੇ ਬਣਾ ਲਿਆ ਸੀ।
ਚਿਹਰੇ ਦੀ ਸਮਾਈਲ ਦੱਸ ਰਹੀ ਹੈ ਕਿੰਨੇ ਖੁਸ਼ ਹੋ ਤੁਸੀਂ।
ਬਹੁਤ ਖੁਸ਼ ਹਾਂ।
ਹਾਂ, ਹੋਰ ਕੀ ਬਣਾਇਆ ਇਸ ਮੰਦਿਰ ਦੇ ਵਿੱਚ? ਹੋਰ ਕਿਹੜੇ ਦੇਵੀ ਦੇਵਤੇ?
ਹੋਰ ਤਾਂ ਅਸੀਂ ਆਹ ਸ਼ਿਵ ਇੱਥੇ ਲੱਗੂਗਾ, ਸ਼ਿਵ ਪਰਿਵਾਰ।
ਅੱਛਾ ਜੀ।
ਹਾਂਜੀ, ਸ਼ਿਵ ਜੀ ਇੱਥੇ ਆਊਗੇ ਤੇ
ਸੋ ਜਿਹੜੇ ਸ਼ਿਵ ਭਗਤ ਨੇ, ਉਹਨਾਂ ਲਈ ਵੀ ਖੁਸ਼ਖਬਰੀ ਹੈ ਤੇ ਨਾਲ ਦੀ ਨਾਲ ਇੱਥੇ ਸ਼ਿਵਲਿੰਗ ਵੀ ਲੱਗੇਗਾ ਔਰ ਸ਼ਿਵ ਦਰਬਾਰ ਵੀ ਇੱਥੇ ਪੂਰਾ ਸਥਾਪਿਤ ਹੋਏਗਾ।
ਹਾਂਜੀ।
ਇੱਥੇ ਸ਼ਿਵ ਜੀ ਦੀ ਮੂਰਤੀ ਲੱਗੇਗੀ ਨਾ?
ਹਾਂ, ਇੱਥੇ ਸ਼ਿਵ ਜੀ ਦੀ ਮੂਰਤੀ ਲੱਗੇਗੀ।
ਜੀ, ਜਦੋਂ ਇਹ ਮੰਦਿਰ ਬਿਲਕੁਲ ਸਥਾਪਿਤ ਹੋ ਜਾਏਗੀ, ਰਾਮ ਜੀ ਦੀ ਮੂਰਤੀ, ਪੂਰਾ ਮੰਦਿਰ ਤਿਆਰ ਹੋ ਜਾਏਗਾ, ਉਸ ਤੋਂ ਬਾਅਦ ਲੁਧਿਆਣਾ ਵਾਸੀ ਕਿੱਥੇ ਆਉਣ, ਕਿੱਥੇ ਦਰਸ਼ਨ ਕਰਨ, ਐਡਰੈਸ ਦੱਸੋਗੇ ਉਹਨਾਂ ਨੂੰ?
ਹਾਂ, ਇਹ ਬੜੀ ਹੈਬੋਵਾਲ ਭੂਰੀ ਵਾਲਾ ਚੌਂਕ ਗੁਰਦੁਆਰਾ ਤੇ ਮੇਨ ਚੌਂਕ ਆ ਭੂਰੀ ਵਾਲਾ ਗੁਰਦੁਆਰਾ, ਤੇ ਗੁਰਦੁਆਰੇ ਦੇ ਨਾਲ ਹੀ ਸਾਡਾ ਰਾਮ ਦਾ ਮੰਦਿਰ ਹੈ।
ਠੀਕ ਹੈ ਜੀ। ਜੇ ਕਿਸੇ ਨੇ ਆਣਾ ਹੋਵੇ, ਤੁਹਾਨੂੰ ਕਾਲ ਕਰਕੇ ਆ ਸਕਦੇ ਨੇ?
ਹਾਂਜੀ, ਮੈਨੂੰ ਕਾਲ ਕਰਕੇ ਆ ਸਕਦੇ ਨੇ। ਬੋਰਡ ਦੇ ਉੱਪਰ ਵੀ ਨੰਬਰ ਲੱਗਿਆ ਹੋਇਆ ਤੇ ਜਦੋਂ ਮਰਜ਼ੀ ਕਾਲ ਕਰਕੇ ਆ ਸਕਦੇ।
ਬਹੁਤ ਬਹੁਤ ਧੰਨਵਾਦ ਸਰ। ਸੋ ਤੁਸੀਂ ਦੇਖਿਆ, ਲੁਧਿਆਣਾ ਦੇ ਇੱਕ ਪਰਿਵਾਰ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਅਯੋਧਿਆ ਦਾ ਰਾਮ ਦਰਬਾਰ, ਹੂ ਬਹੂ ਅਯੋਧਿਆ ਦਾ ਰਾਮ ਦਰਬਾਰ ਦੇ ਦਰਸ਼ਨ ਹੁਣ ਤੁਸੀਂ ਲੁਧਿਆਣਾ ਵਾਸੀ ਇੱਥੇ ਰਹਿ ਕੇ ਕਰ ਸਕਦੇ ਹੋ। ਸੋ ਜਿਹੜੇ ਅਯੋਧਿਆ ਨਹੀਂ ਜਾ ਸਕੇ, ਉਹਨਾਂ ਨੂੰ ਨਿਰਾਸ਼ ਹੋਣ ਦੀ ਲੋੜ ਨਹੀਂ, ਤੁਸੀਂ ਇੱਥੇ ਆਓ ਕਿਉਂਕਿ ਬਹੁਤ ਜਲਦੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਵਾਲੀ ਹੈ। ਉਸ ਤੋਂ ਬਾਅਦ ਆ ਕੇ ਆਪਣੀਆਂ ਮਨ ਮੰਗੀਆਂ ਮੁਰਾਦਾਂ ਪਾਓ। ਫਿਰ ਮਿਲਾਂਗੇ ਇਦਾਂ ਦੀ ਹੋਰ ਅਪਡੇਟਸ ਦੇ ਨਾਲ, ਉਦੋਂ ਤੱਕ ਬਣੇ ਰਹੋ ਕੈਮਰਾਮੈਨ ਰਕੇਸ਼ ਦੇ ਨਾਲ ਜਸ।